ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਅਸੀਂ ਤੁਹਾਡਾ ਧਿਆਨ ਬਜ਼ੁਰਗਾਂ ਨਾਲ ਕੀਤੇ ਜਾ ਰਹੇ ਵਤੀਰੇ ਦੇ ਨਾਲ ਸੰਬੰਧਿਤ ਇੱਕ ਦੋ ਖਬਰਾਂ ਵੱਲ ਲੈ ਕੇ ਜਾਣਾ ਚਾਹਾਂਗੇ। ਇਹ ਦੋ ਖਾਸ ਖਬਰਾਂ ਨੇ। ਕੁਝ ਕੁ ਮਹੀਨੇ ਪਹਿਲਾਂ ਖਬਰ ਪੜ੍ਹਨ ਨੂੰ ਮਿਲੀ ਕਿ ਹੁਸ਼ਿਆਰਪੁਰ ਵਿਖੇ ਇੱਕ ਪਿਤਾ ਵੱਲੋਂ ਪੁੱਤਰ ਨੂੰ ਏ ਸੀ ਚਲਾਉਣ ਲਈ ਕਿਹਾ ਗਿਆ ਤਾਂ ਪੁੱਤ ਨੇ ਆਪਣੇ ਪਿਤਾ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ। ਲੜਾਈ ਇੰਨੀ ਵੱਧ ਗਈ ਕਿ ਪੁੱਤਰ ਨੇ ਪਿਓ ਤੇ ਗੋਲੀ ਚਲਾ ਦਿੱਤੀ। ਹੈ ਨਾ ਹੈਰਾਨੀਜਨਕ ਗੱਲ? ਦੋ ਕੁ ਹਫ਼ਤੇ ਪਹਿਲਾਂ ਇੱਕ ਹੋਰ ਖਬਰ ਪੜ੍ਹਨ ਨੂੰ ਮਿਲੀ ਕਿ ਪਿਓ ਨੇ ਆਪਣੇ ਪੁੱਤ ਤੋਂ ਦਵਾਈ ਮੰਗੀ। ਦਵਾਈ ਤਾਂ ਕੀ ਦੇਣੀ ਸੀ, ਪੁੱਤ ਨੇ ਡੰਡਿਆਂ ਨਾਲ ਬਾਪ ਨੂੰ ਕੁੱਟ-ਕੁੱਟ ਕੇ ਜ਼ਖਮੀ ਕਰ ਦਿੱਤਾ। ਰਿਸ਼ਤਿਆਂ ਦੀ ਅਹਿਮੀਅਤ ਖਤਮ ਹੋ ਚੁੱਕੀ ਹੈ। ਸੋਸ਼ਲ ਨੈਟਵਰਕਿੰਗ ਦੇ ਉੱਤੇ ਅੱਜ ਕੱਲ੍ਹ ਇਸ ਤਰ੍ਹਾਂ ਦੀਆਂ ਮਾਰ ਕੁੱਟ ਕਰਨ ਦੀਆਂ ਵੀ ਖਬਰਾਂ ਜੋ ਹਨ ਉਹ ਸੁਣਨ ਦੇਖਣ ਨੂੰ ਮਿਲਦੀਆਂ ਰਹਿੰਦੀਆਂ ਹਨ। ਪਰੰਤੂ ਤਸਵੀਰ ਦਾ ਦੂਜਾ ਪਾਸਾ ਵੀ ਹੈ, ਉਹ ਇਹ ਕਿ ਜੇਕਰ ਤੁਹਾਡੀ ਉਮਰ ਸੱਠ ਸਾਲ ਤੋਂ ਉੱਪਰ ਹੋ ਚੁੱਕੀ ਹੈ ਤਾਂ ਤੁਹਾਨੂੰ ਵੀ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪਵੇਗਾ ਕਿ ਇਹ ਗੱਲਾਂ ਠੀਕ ਹਨ, ਪਰੰਤੂ ਕਿ ਵਕਤ ਹੁਣ ਅੱਜ ਕੱਲ੍ਹ ਬਦਲ ਰਿਹਾ ਹੈ। ਦੁਨੀਆ ਦੇ ਵਿੱਚ ਨਹੀਂ ਵਿਚਰਨਾ ਚਾਹੀਦਾ, ਸਗੋਂ ਬਦਲਦੇ ਹੋਏ ਸਿਨੈਰੀਓ ਦੇ ਵਿੱਚ ਜੇ ਸੁਖੀ ਰਹਿਣਾ ਹੈ ਤਾਂ ਵੱਡੀ ਉਮਰ ਦੇ ਵਿੱਚ ਕੁਛ ਗੱਲਾਂ ਦਾ ਧਿਆਨ ਬਜ਼ੁਰਗਾਂ ਨੂੰ ਵੀ ਜ਼ਰੂਰ ਰੱਖਣਾ ਪਵੇਗਾ। ਉਹ ਕਿਹੜੀਆਂ ਗੱਲਾਂ ਨੇ, ਤੁਸੀਂ ਵੀ ਜ਼ਰੂਰ ਜਾਣਨਾ ਚਾਹੋਗੇ। ਤਾਂ ਇੱਕ ਜੋ ਵੱਡੀ ਗੱਲ ਜਿਸ ਦਾ ਧਿਆਨ ਰੱਖਣਾ ਚਾਹੀਦਾ ਹੈ ਉਹ ਹੈ ਕਿ ਬਿਨਾਂ ਮਤਲਬ ਤੋਂ ਵਾਰ-ਵਾਰ ਬੱਚਿਆਂ ਨੂੰ ਨਾ ਬੁਲਾਓ। ਆਪਾਂ ਨੂੰ ਪਤਾ ਹੈ ਕਿ ਅੱਜ ਦੇ Competitive ਯੁੱਗ ਦੇ ਵਿੱਚ ਤੇ ਹਰ ਕੋਈ ਬਹੁਤ ਕਾਹਲੀ ਦੇ ਵਿੱਚ ਹੁੰਦਾ ਹੈ ਅਤੇ ਬੱਚਿਆਂ ਨੇ ਆਪਣੇ ਰੁਜ਼ਗਾਰ ਦੇ ਉੱਤੇ ਵੀ ਜਾਣਾ ਹੁੰਦਾ ਹੈ। ਉਹਨਾਂ ਨੂੰ ਹੋਰ ਵੀ ਸਮਾਜਿਕ ਪੱਧਰ ਦੀਆਂ ਜਾਂ ਆਪਣੇ ਦਫ਼ਤਰ ਦੇ ਨਾਲ ਰਿਲੇਟਡ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਹੋ ਸਕਦੀਆਂ ਹਨ, ਜਿਨ੍ਹਾਂ ਦੇ ਕਰਕੇ ਉਹਨਾਂ ਦੇ ਮਾਨਸਿਕ ਦਬਾਅ ਹੁੰਦਾ ਹੈ। ਅਤੇ ਜੇਕਰ ਅਸੀਂ ਵਾਰ-ਵਾਰ ਜਾਂ ਵੱਡੀ ਉਮਰ ਦੇ ਬਜ਼ੁਰਗ ਵਾਰ-ਵਾਰ ਉਹਨਾਂ ਨੂੰ ਬੁਲਾਉਣਗੇ ਅਤੇ ਕੁਛ ਨਾ ਕੁਛ ਕਰਨ ਲਈ ਕਹਿਣਗੇ ਤਾਂ ਹੋ ਸਕਦਾ ਹੈ ਕਿ ਉਹਨਾਂ ਨੂੰ, ਯਾਨੀ ਕਿ ਬੱਚਿਆਂ ਨੂੰ, ਆਪਣੇ ਕੰਮਾਂ ਕਾਰਾਂ ਦੇ ਬੋਝ ਕਰਕੇ ਕਿਸੇ ਤਰ੍ਹਾਂ ਦੀ ਚਿੜ ਆ ਜਾਵੇ ਅਤੇ ਇਰੀਟੇਸ਼ਨ ਦੇ ਵਿੱਚ ਕੋਈ ਉਹ ਕੋਈ ਬੁਰਾ ਭਲਾ ਸ਼ਬਦ ਵੀ ਆਪਣੇ ਬਜ਼ੁਰਗਾਂ ਨੂੰ ਕਹਿ ਦੇਣ।
ਦੂਜੀ ਗੱਲ ਦਾ ਖਿਆਲ ਜੋ ਰੱਖਣਾ ਹੈ, ਉਹ ਇਹ ਹੈ ਕਿ ਬੱਚਿਆਂ ਦੇ ਨਾਲ ਦੋਸਤੀ ਵਾਲਾ ਵਤੀਰਾ ਰੱਖੋ, ਨਾ ਕਿ ਅਥਾਰਟੇਟਿਵ ਨੇਚਰ ਰੱਖਣੀ ਚਾਹੀਦੀ ਹੈ। ਉਹ ਦਿਨ ਗਏ ਜਦੋਂ ਕਿ ਛੋਟੀ ਉਮਰ ਦੇ ਵਿੱਚ ਬੱਚੇ ਹੋਇਆ ਕਰਦੇ ਸਨ ਅਤੇ ਤੁਸੀਂ ਉਹਨਾਂ ਦੇ ਉੱਤੇ ਆਪਣੀ ਅਥਾਰਟੀ ਐਸਟੈਬਲਿਸ਼ ਕਰਿਆ ਕਰਦੇ ਸੀ ਕਿ ਇੰਝ ਨਹੀਂ ਕਰਨਾ, ਉਹ ਨਹੀਂ ਕਰਨਾ, ਇੱਧਰ ਨਹੀਂ ਜਾਣਾ ਵਗੈਰਾ। ਹੁਣ ਜਦੋਂ ਕਿ ਬੱਚੇ ਸਮਝਦਾਰ ਹੋ ਜਾਣ ਤਾਂ ਉਹਨਾਂ ਨੂੰ ਉਹ ਆਪਣੇ ਆਪ ਰਿਸਪੋਂਸੀਬਲ ਹੁੰਦੇ ਹਨ ਅਤੇ ਜੇਕਰ ਉਹਨਾਂ ਦੇ ਉੱਤੇ ਅਸੀਂ ਅਥਾਰਟੇਟਿਵ ਪ੍ਰਭਾਵ ਪਾਵਾਂਗੇ, ਯਾਨੀ ਕਿ ਉਹਨਾਂ ਦੇ ਉੱਤੇ ਆਪਣੀ ਅਥਾਰਟੀ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਇਹਦੇ ਨਤੀਜੇ ਕੋਈ ਬਹੁਤੇ ਚੰਗੇ ਸੁਣਨ ਵੇਖਣ ਨੂੰ ਨਹੀਂ ਮਿਲ ਸਕਦੇ। ਇੱਕ ਹੋਰ ਗੱਲ ਜੋ ਹੈ ਜਿਹਦਾ ਖਿਆਲ ਰੱਖਣਾ ਹੈ, ਉਹ ਹੈ ਕਿ ਆਪਣੀ ਜੋ ਈਗੋ ਹੈ ਉਸ ਦੇ ਉੱਤੇ ਹੁਣ ਕੰਟਰੋਲ ਰੱਖਣਾ ਚਾਹੀਦਾ ਹੈ। ਉਹ ਦਿਨ ਗਏ ਜਦੋਂ ਤੁਸੀਂ ਆਪਣੇ ਦਫ਼ਤਰ ਦੇ ਵਿੱਚ ਬੌਸ ਹੋਇਆ ਕਰਦੇ ਸੀ ਜਾਂ ਫਿਰ ਕਿਸੇ ਸਕੂਲ ਦੇ ਪ੍ਰਿੰਸੀਪਲ ਹੋਇਆ ਕਰਦੇ ਸੀ ਜਾਂ ਫਿਰ ਤੁਹਾਡੀ ਜੋ ਹੈ ਉਹ ਸਟੇਟਸ ਬਹੁਤ ਉੱਚਾ ਰੁਤਬਾ ਹੋਇਆ ਕਰਦਾ ਸੀ ਅਤੇ ਤੁਸੀਂ ਆਪਣੇ ਸਬੋਰਡੀਨੇਟ ਦੇ ਉੱਤੇ ਰੋਹਬ ਚਲਾਇਆ ਕਰਦੇ ਸੀ। ਪਰੰਤੂ ਹੁਣ ਬਦਲਦੇ ਹੋਏ ਹਾਲਾਤਾਂ ਦੇ ਵਿੱਚ ਜਦੋਂ ਕਿ ਤੁਸੀਂ ਰਿਟਾਇਰ ਹੋ ਗਏ ਹੋ ਅਤੇ ਘਰ ਦੇ ਵਿੱਚ ਰਹਿ ਰਹੇ ਹੋ, ਤਾਂ ਆਪਣੀ ਹਉਮੈ ਨੂੰ ਹਰ ਵਕਤ ਪੱਠੇ ਪਾਉਣ ਦੀ ਜੋ ਪੱਠੇ ਪਾਉਣ ਦੀ ਆਦਤ ਹੈ ਉਸ ਨੂੰ ਛੱਡਣਾ ਚਾਹੀਦਾ ਹੈ। ਜੇਕਰ ਤੁਹਾਡੀ ਕਿਸੇ ਗੱਲ ਨੂੰ ਦੂਸਰੇ ਪਰਿਵਾਰਕ ਮੈਂਬਰ ਜਾਂ ਫਿਰ ਬੱਚੇ ਨਹੀਂ ਵੀ ਮੰਨਦੇ, ਤਾਂ ਇਸ ਦੇ ਨਾਲ ਈਗੋ ਨਹੀਂ ਹੋਣੀ ਚਾਹੀਦੀ। ਹਉਮੈ ਵਿੱਚ ਆ ਕੇ ਅਤੇ ਕੋਈ ਕਿਸੇ ਕਿਸਮ ਦਾ ਲੜਾਈ ਝਗੜਾ ਖੜ੍ਹਾ ਨਹੀਂ ਕਰ ਲੈਣਾ ਚਾਹੀਦਾ। ਇਹ ਤੋਂ ਅੱਗੇ ਜੋ ਗੱਲ ਦਾ ਖਿਆਲ ਰੱਖਣਾ ਚਾਹੀਦਾ ਹੈ, ਉਹ ਹੈ ਕਿ ਰੋਜ਼ਾਨਾ ਅੱਧਾ ਪੌਣਾ ਘੰਟਾ ਸੈਰ ਅਤੇ ਹਲਕੀ ਫੁਲਕੀ ਐਕਸਰਸਾਈਜ਼ ਜ਼ਰੂਰ ਕਰਨੀ ਚਾਹੀਦੀ ਹੈ। ਇਹ ਯਾਨੀ ਕਿ ਸਿਹਤ ਚੰਗੀ ਸਿਹਤ ਰੱਖਣ ਦੇ ਵਾਸਤੇ ਬਹੁਤ ਜ਼ਰੂਰੀ ਨੁਸਖਾ ਹੁੰਦਾ ਹੈ ਅਤੇ ਇਸ ਨੂੰ ਜੋ ਅਪਣਾ ਲੈਂਦੇ ਹਨ, ਉਹਨਾਂ ਨੂੰ ਆਪਣੀ ਸਿਹਤ ਦੇ ਵਿੱਚ ਫਾਇਦਾ ਹੀ ਨਜ਼ਰ ਆਵੇਗਾ। ਫਿਰ ਮੈਡੀਟੇਸ਼ਨ ਵਿੱਚ ਵੀ ਬੜੀ ਵੱਡੀ ਤਾਕਤ ਹੁੰਦੀ ਹੈ ਅਤੇ ਆਪਣੇ ਆਪਣੇ ਇਸ਼ਟ ਦੇ ਅਨੁਸਾਰ ਕੁਝ ਸਮਾਂ, ਯਾਨੀ ਅੱਧਾ ਪੌਣਾ ਘੰਟਾ ਜਾਂ ਘੰਟਾ ਸਵਾ ਘੰਟਾ ਦਾ ਟਾਈਮ ਮੈਡੀਟੇਸ਼ਨ ਕਰਨ ਦੇ ਵਾਸਤੇ ਵੀ ਗੁਜ਼ਾਰਨਾ ਚਾਹੀਦਾ ਹੈ। ਇਹਦੇ ਨਾਲ ਮਾਨਸਿਕ ਤਾਕਤ ਵੀ ਮਿਲਦੀ ਹੈ ਅਤੇ ਇਸ ਦੇ ਨਾਲ ਆਪਣੇ ਇਸ਼ਟ ਨੂੰ ਧਿਆਉਣ ਦੇ ਵਿੱਚ ਵੀ ਸਹਾਇਤਾ ਮਿਲਦੀ ਹੈ। ਫਿਰ ਰੋਜ਼ਾਨਾ ਕੁਝ ਸਮਾਂ ਆਪਣੀ ਹੌਬੀ ਜਾਂ ਸ਼ੌਕ ਨੂੰ ਪੂਰਾ ਕਰਨ ਦੇ ਵਿੱਚ ਵੀ ਬਿਤਾਉਣਾ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਦੀ ਜ਼ਿੰਦਗੀ ਦੇ ਵਿੱਚ ਹਰ ਕੋਈ ਮਾਨਸਿਕ ਤਣਾਅ ਦੇ ਵਿੱਚ ਰਹਿੰਦਾ ਹੈ ਅਤੇ ਇਸ ਨੂੰ ਥੋੜ੍ਹਾ ਜਿਹਾ ਘੱਟ ਕਰਨ ਦੇ ਵਾਸਤੇ ਆਪਣਾ ਸ਼ੌਕ, ਆਪਣੀ ਹੌਬੀ ਦੇ ਵਾਸਤੇ ਵੀ ਸਮਾਂ ਕੱਢਣਾ ਚਾਹੀਦਾ ਹੈ।
ਇਹ ਛੋਟੇ ਬੱਚਿਆਂ ਦੇ ਨਾਲ ਖੇਡਣ ਤੱਕ ਸੀਮਿਤ ਹੋ ਸਕਦਾ ਹੈ ਜਾਂ ਫਿਰ ਆਪਣੇ ਉਮਰ ਦੇ ਦੂਸਰੇ ਲੋਕਾਂ ਦੇ ਨਾਲ ਕੁਛ ਕਿਸੇ ਪ੍ਰਕਾਰ ਦੀ ਗੇਮ ਖੇਡ ਕੇ ਜਾਂ ਫਿਰ ਕੋਈ ਹਲਕੀ ਫੁਲਕੀ ਗੱਪਸ਼ਪ ਕਰਕੇ ਵੀ ਸਮਾਂ ਬਿਤਾ ਕੇ ਅਤੇ ਆਪਣਾ ਜੋ ਸਮਾਂ ਹੈ ਚੰਗਾ ਬਿਤਾਇਆ ਜਾ ਸਕਦਾ ਹੈ। ਲਾਸਟ ਗੱਲ ਜੋ ਅਸੀਂ ਕਹਿਣ ਜਾ ਰਹੇ ਹਾਂ, ਉਹ ਹੈ ਕਿ ਜ਼ਿੰਦਗੀ ਦੇ ਵਿੱਚ ਤੁਹਾਡੀ ਦਿਲਚਸਪੀ ਹੋਣੀ ਚਾਹੀਦੀ ਹੈ। ਕੁਝ ਨਾ ਕੁਝ ਐਸਾ ਜ਼ਰੂਰ ਸ਼ੌਕ ਪਾਲੋ ਜਿਸ ਦੇ ਨਾਲ ਕਿ ਜ਼ਿੰਦਗੀ ਦੇ ਵਿੱਚ ਤੁਹਾਡੀ ਦਿਲਚਸਪੀ ਬਣੀ ਰਹੇ। ਨਹੀਂ ਤਾਂ ਸਿਰਫ ਦੋ ਫੁਲਕੇ ਖਾ ਕੇ ਅਤੇ ਸਿਰਫ ਅਤੇ ਸਿਰਫ ਜਿਉਂਦੇ ਰਹਿਣ ਨੂੰ ਹੀ ਜ਼ਿੰਦਗੀ ਨਹੀਂ ਸਮਝ ਲੈਣਾ ਚਾਹੀਦਾ ਅਤੇ ਇਹੋ ਜਿਹੀ ਸੋਚ ਤੋਂ ਥੋੜ੍ਹਾ ਜਿਹਾ ਦੂਰ ਹੀ ਰਹਿਣਾ ਚਾਹੀਦਾ ਹੈ। ਆਸ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।